ਤੁਸੀਂ ਆਪਣੀ ਫੋਟੋ ਨਾਲ ਆਪਣੀ ਫੋਟੋ ਮੁੜ ਕੇ ਮੇਲ ਮਿਲੋਗੇ ਨਾ, ਤੁਹਾਨੂੰ ਲੱਗੇਗਾ ਵੀ ਜਿੱਦਾਂ ਦਾ ਮੈਂ ਦਸ ਸਾਲ ਪਹਿਲਾਂ ਦਾ ਸੀ, ਮੇਰੀ ਬਾਡੀ ਬਿਲਕੁਲ, ਮੇਰੀ ਸ਼ੇਪ ਉੱਦਾਂ ਦੀ ਹੋ ਗਈ ਹੈ, ਮੇਰੀ ਸਕਿਨ ਟੋਨ ਉੱਦਾਂ ਦੀ ਹੋ ਗਈ ਹੈ, ਮੇਰੀ ਮੈਮਰੀ ਸ਼ਾਰਪ ਹੋ ਗਈ ਹੈ, ਮੇਰਾ ਦਿਮਾਗ ਵਧੀਆ ਚੱਲਦਾ ਪਿਆ ਹੁਣ ਅੱਗੇ ਨਾਲੋਂ।
ਜੀ ਜੀ ਅੱਛਾ, ਤੇ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ, ਕਿਸ ਤਰੀਕੇ ਨਾਲ ਬਣਨਾ ਹੈ, ਕਿਵੇਂ ਬਣਨਾ ਹੈ, ਕਿਹੜੀਆਂ ਚੀਜ਼ਾਂ ਅਸੀਂ ਕਿਵੇਂ ਲੈਣੀਆਂ ਨੇ। ਆਲੂ ਬੁਖਾਰਾ ਪਿਆ ਹੈ, ਅ, ਪਿਆਜ਼ ਪਿਆ, ਟਮਾਟਰ ਪਿਆ ਇੱਥੇ।
ਦੇਖੋ ਜੀ, ਆਲੂ ਬੁਖਾਰਾ, ਟਮਾਟਰ, ਪਿਆਜ਼, ਇਹ ਹੈਗੇ ਆਲ, ਜਦੋਂ ਇਹਨੂੰ ਕੰਬਾਈਨ ਕਰ ਲਈਦਾ, they are very rich in antioxidants. ਜਦੋਂ ਬਾਡੀ ਦੇ ਅੰਦਰ ਤੁਹਾਡੇ ਇੰਨੇ ਐਂਟੀਆਕਸੀਡੈਂਟ ਚੱਲ ਜਾਂਦੇ ਨੇ, ਪਲੱਸ ਇਹ ਇੱਕ ਸੁਮੇਲ ਹੈਗਾ। ਠੀਕ ਹੈ। ਤੁਸੀਂ ਮੇਰੀ ਗੱਲ ਤੇ ਜੇ ਯਕੀਨ ਨਹੀਂ ਆਂਦਾ ਪਿਆ ਜਾਂ ਘੱਟ ਆਂਦਾ ਪਿਆ, ਇੱਕ ਵਾਰੀ ਗੂਗਲ ਕਰਕੇ ਦੇਖਿਓ, ਤੁਹਾਨੂੰ ਬਹਿ ਜਾ ਬਹਿ ਜਾ ਹੋ ਜਾਏਗੀ। ਤੁਸੀਂ ਕਹੋਗੇ ਵੀ ਆਹ ਫਾਰਮੂਲਾ, ਇਹ ਨੁਸਖਾ ਇਦਾਂ ਦਾ ਵੀ ਤੁਹਾਨੂੰ ਕਿਸੇ ਡਾਕਟਰ ਕੋਲ ਜਾ ਕੇ, ਕਿਸੇ ਵੈਦ ਕੋਲ ਜਾ ਕੇ ਕੋਈ ਦਵਾਈ ਲੈਣ ਦੀ ਲੋੜ ਨਹੀਂ ਹੈਗੀ। ਬਹੁਤ ਸੌਖਾ ਅਤੇ ਕਿਚਨ ਦੇ ਵਿੱਚ ਆਮ ਇਹ ਆਈਟਮਾਂ ਪਈਆਂ। ਆਲੂ ਬੁਖਾਰਾ ਵੀ ਹਰ ਇੱਕ ਕਿਚਨ 'ਚ ਪਿਆ, ਪਿਆਜ਼ ਵੀ ਪਿਆ, ਟਮਾਟਰ ਵੀ ਪਿਆ। ਜਿੱਦਾਂ ਤੁਸੀਂ, ਮੈਂ ਤੁਹਾਨੂੰ ਦੱਸਦਾ ਪਿਆ ਇਹਦੀ ਵਿਧੀ, ਇਦਾਂ ਤੁਸੀਂ ਬਣਾਓਗੇ, ਬਿਲਕੁਲ ਆਨੰਦ ਆਏਗਾ। ਜਿਹੜਾ weight ਤੁਹਾਡਾ ਸਟਕ ਹੋਇਆ ਪਿਆ, ਲੌਕ ਹੋਇਆ ਪਿਆ, ਉਹਨੂੰ ਖੋਰਨ ਦੀ ਸਮਰੱਥਾ ਇਕੱਲੀ ਇਹਦੇ ਵਿੱਚ ਹੈਗੀ ਹੈ। ਪਲੱਸ ਇਹਨੇ ਹੋਰ ਤੁਹਾਨੂੰ ਬੜੇ ਸਾਰੇ ਐਡਵਾਂਟੇਜ ਦੇਣੇ ਨੇ।